ਪਹਾਯਾ ਪ੍ਰਭਾਤੀ ਮਹਲਾ ਤੀਜਾ ਵਿਭਾਸ ਇੱਕ ਓੰਕਾਰ ਸਤਗੁਰ ਪ੍ਰਸਾਦ ਗੁਰ ਪ੍ਰਸਾਦੀ ਵੇਖ ਤੂੰ ਹਰ ਮੰਦਰ ਤੇਰੇ ਨਾਲ ਹਰ ਮੰਦਰ ਸ਼ਬਦੇ ਖੋਜੀਐ ਹਰ ਨਾਮੂ ਲਹਿਉ ਸੰਭਾਲ ਮਨ ਮੇਰੇ ਸ਼ਬਦ ਰੱਪੈ ਰੰਗ ਹੋਏ ਸੱਚੀ ਭਗਤ ਸੱਚਾ ਹਰ ਮੰਦਰ ਪ੍ਰਗਟੀ ਸਾਚੀ ਸੋਏ ਰਹਾਉ ਹਰ ਮੰਦਰ ਹੋ ਸਰੀਰ ਹੈ ਗਿਆਨ ਰਤਨ ਪ੍ਰਗਟ ਹੋਏ ਮਨ ਮੁਖ ਮੂਲ ਨਾ ਜਾਣਨੀ ਮਾਨਸ ਹਰ ਮੰਦਰ ਨਾ ਹੋਏ ਹਰ ਮੰਦਰ ਹਰ ਜੀਉ ਸਾਜਿਆ ਰਖਿਆ ਹੁਕਮ ਸਵਾਰ ਤੁਰ ਲੇਖ ਲਿਖਿਆ ਸੋ ਕਮਾਵਣਾ ਕੋਈ ਨਾ ਮੇਟਣ ਹਾਰ ਸ਼ਬਦ ਚੀਨ ਸੁਖ ਪਾਇਆ ਸਚਿਆ ਨਾਹੀ ਪਿਆਰ ਹਰ ਮੰਦਰ ਸ਼ਬਦੇ ਸੋਹਣਾ ਕੰਚਨ ਕੋਟਿ ਅਪਾਰ ਹਰ ਮੰਦਰ ਇਹੋ ਜਗਤ ਹੈ ਗੁਰ ਬਿਨ ਕੋ ਰੰਦਾਰ ਦੂਜਾ ਭਾਉ ਕਰ ਪੂਜ ਦੇ ਮਨ ਮੁਖ ਅੰਧ ਗੁਵਾਰ ਜਿੱਥੈ ਲੇਖਾ ਮੰਗੀਐ ਤਿੱਥੈ ਦੇ ਜਾਤ ਨਾ ਜਾਈ ਸਾਚ ਰਤੇ ਸੇ ਉਪਰਿ ਦੁਖੀਏ ਦੂਜੈ ਭਾਇ ਹਰ ਮੰਦਰ ਮਹਿ ਨਾਮ ਨਿਧਾਨ ਹੈ ਨਾ ਬੂਝਹਿ ਮੁਗਦਗੁਵਾਰ ਗੁਰ ਪ੍ਰਸਾਦੀ ਚੀਨਿਆ ਹਰ ਰਖਿਆ ਉਰਤਾਰ ਗੁਰ ਕੀ ਬਾਣੀ ਗੁਰ ਤੇ ਜਾਤੀ ਜੇ ਸ਼ਬਦ ਰਤੇ ਰੰਗ ਲਾਈ ਪਵਿੱਤ ਪਾਵਨ ਸੇ ਜਨ ਨਿਰਮਲ ਹਰ ਕੈ ਨਾਮ ਸੁਵਾਈ ਹਰ ਮੰਦਰ ਹਰ ਕਾ ਹਾਟ ਹੈ ਰਖਿਆ ਸ਼ਬਦ ਸਵਾਰ ਤੇ ਇਸ ਵਿੱਚ ਸੌਦਾ ਏਕ ਨਾਮ ਗੁਰਮੁਖ ਲੈਨ ਸਵਾਰ ਹਰ ਮੰਦਰ ਮਹਿ ਮਨ ਲੋਹਟ ਹੈ ਮੋਹਿਆ ਦੂਜੈ ਭਾਈ ਪਾਰਸ ਭੇਟਿਆ ਕੰਚਨ ਭਇਆ ਕੀਮਤ ਕਹੀ ਨਾ ਜਾਏ ਹਰ ਮੰਦਰ ਮਹਿ ਹਰ ਵਸੈ ਸਰਬ ਨਿਰੰਤਰ ਸੋਈ ਨਾਨਕ ਗੁਰਮੁਖ ਵਣਜੀਐ ਸੱਚਾ ਸੌਦਾ ਹੋਇ ਪ੍ਰਭਾਤੀ ਮਹੱਲਾ ਤੀਜਾ ਪੈ ਭਾਈ ਜਾਗੇ ਸੇ ਜਨ ਜਾਗਰਣ ਕਰਹਿ ਹਉਮੈ ਮੈਲ ਉਤਾਰ ਸਦਾ ਜਾਗਹਿ ਕਰ ਆਪਣਾ ਰਾਖਹਿ ਪੰਜ ਤਸਕਰ ਕਾਢਹਿ ਮਾਰ ਮਨ ਮੇਰੇ ਗੁਰਮਖ ਨਾਮ ਧਿਆਈ ਜਿਤ ਮਾਰਗ ਹਰ ਪਾਈਐ ਮਨ ਸੇ ਹੀ ਕਰਮ ਕਮਾਏ ਰਹਾਉ ਗੁਰਮਖ ਸਹਜ ਧੁਨ ਉਪਜੈ ਦੁਖ ਹਉਮੈ ਵਿੱਚੋਂ ਜਾਇ ਹਰ ਨਾਮਾ ਹਰ ਮਨ ਵਸੈ ਸਹਜੇ ਹਰ ਗੁਣ ਗਾਈ ਗੁਰਮਤੀ ਮੁਖ ਸੋਹਣੀ ਹਰ ਰਾਖਿਆ ਪੁਰ ਧਾਰ ਐਤੈ ਉਤੈ ਸੁਖ ਘਣਾ ਜਪ ਹਰ ਹਾਰੇ ਉਤਰੇ ਪਾਰ ਹਉ ਮੈਂ ਵਿੱਚ ਜਾਗਰਣ ਨਾ ਹੋਵਈ ਹਰ ਭਗਤ ਨਾ ਪਵਈ ਥਾਈ ਮਨ ਮੁਖ ਦਰ ਢੋਈ ਨਾ ਲਹ ਭਾਈ ਦੂਜੇ ਕਰਮ ਕਮਾਈ ਤਿੱਗ ਖਾਣਾ ਤਿੱਗ ਪੈਨਣਾ ਜਿੰਨਾ ਦੂਜੈ ਭਾਏ ਪਿਆਰ ਬਿਸਟਾ ਕੇ ਕੀੜੇ ਬਿਸਟਾ ਰਾਤੀ ਮਰ ਜਮਹਿ ਹੋਹੀ ਖੁਆਰ ਜਿਨ ਕੋ ਸਤਗੁਰ ਭੇਟਿਆ ਤਿੰਨਾ ਵਿਟੋ ਬਲ ਜਾਓ ਤਿਨ ਕੀ ਸੰਗਤ ਮਿਲ ਰਹਾ ਸੱਚੇ ਸੱਚ ਸਮਾ ਪੂਰੈ ਭਾਗ ਗੁਰ ਪਾਈਐ ਉਪਾਏ ਕਿਤੇ ਨਾ ਪਾਇਆ ਜਾਈ ਸਤਿਗੁਰ ਤੇ ਸਹਜ ਊਪਜੈ ਹਉਮੈ ਸ਼ਬਦ ਜਲਾਈ ਹਰ ਸਰਨਾਈ ਭਜ ਮਨ ਮੇਰੇ ਸਭ ਕਿਛ ਕਰਨੈ ਜੋਗ ਨਾਨਕ ਨਾਮ ਨਾ ਵਿਸਰੈ ਜੋ ਕਿਛ ਕਰੈ ਸੋ ਹੋਗ ਵਿਪਾਸ ਪ੍ਰਭਾਤੀ ਮਹੱਲਾ ਪੰਜਵਾਂ ਅਸ਼ਟਪਦੀਆਂ ਇਕ ਓੰਕਾਰ ਸਤਗੁਰ ਪ੍ਰਸਾਦ ਮਾਤ ਪਿਤਾ ਭਾਈ ਸੁਤ ਬਨਤਾ ਚੂਗਹਿ ਚੋਗ ਆਨੰਦ ਸਿਉ ਜੁਗਤਾ ੳਰਜ ਪਰਿਓ ਮਨ ਮੀਠ ਮੋਹਾਰਾ ਗੁਣ ਗਾਹਕ ਮੇਰੇ ਪ੍ਰਾਣ ਆਧਾਰਾ ਏਕ ਹਮਾਰਾ ਅੰਤਰ ਜਾਮੀ ਤਰ ਏਕਾ ਮੈਂ ਟਿਕ ਇਕਸ ਕੀ ਸਿਰਛਾ ਵਡਪੁਰਖ ਸੁਆਮੀ ਰਹਾਉ ਛਲ ਨਾਗਨ ਸਿਓ ਮੇਰੀ ਟੂਟਣ ਹੋਈ ਗੁਰ ਕਹਿਆ ਇਹ ਝੂਠੀ ਧੋਹੀ ਮੁਖ ਮੀਠੀ ਖਾਈ ਕੋਰਾਈ ਅੰਮ੍ਰਿਤ ਨਾਮ ਮਨ ਰਹਿਆ ਅਗਾਹੀ ਲੋਭ ਮੋਹ ਸਿਓ ਗਈ ਵਿਖੋਟ ਗੁਰ ਕਿਰਪਾਲ ਮੋਹਿ ਕੀਨੀ ਛੋਟ ਇਹ ਠਗਵਾਰੀ ਬਹੁਤ ਘਰ ਗਾਲੀ ਹਮ ਗੁਰ ਰੱਖ ਲੀਏ ਕਿਰਪਾਲੇ ਕਾਮ ਕ੍ਰੋਧ ਸਿਓ ਠਾਟ ਨਾ ਬਣਿਆ ਗੋਰੀ ਉਪਦੇਸ ਮੋਹੇ ਕਾਨੀ ਸੁਨਿਆ ਜਹ ਦੇਖੋਂ ਤਹ ਮਹਾ ਚੰਡਾਲ ਰਾਖ ਲੀਏ ਆਪਣੈ ਗੁਰ ਗੋਪਾਲ ਦਸ ਨਾਰੀ ਮੈਂ ਕਰੀ ਦੁਹਾਗਨ ਗੁਰ ਕਹਿਆ ਇਹ ਰਸੈ ਵਿਖਾਗਨ ਇਨ ਸੰਬੰਧੀ ਰਸਾਤ ਲਜਾਈ ਹਮ ਗੁਰ ਰਾਖੇ ਹਰ ਲਿਵ ਲਾਈ ਅਹਮ ਮਹਿਬ ਸਿਓ ਮਸਲਤ ਛੋਡੀ ਗੁਰ ਕਹਿਆ ਇਹ ਮੂਰਖ ਹੋਡੀ ਇਹ ਨੀ ਘਰ ਘਰ ਕਹੀਂ ਨਾ ਪਾਏ ਹਮ ਗੁਰ ਰਾਖ ਲੀਏ ਲਿਵ ਲਾਏ ਇਨ ਲੋਗਨ ਸਿਓ ਹਮ ਭਈ ਬੈਰਾਈ ਏਕ ਗ੍ਰਹਿ ਮਹ ਦੁਏ ਨਾਖ ਟਾਈ ਆਏ ਪ੍ਰਭ ਪਹਿ ਅੰਚਰ ਲਾਗ ਕਰਹੁ ਤਪਾਵਸ ਪ੍ਰਭ ਸਰਬਾਗ ਪ੍ਰਭ ਹਸ ਬੋਲੇ ਕੀਏ ਨਿਆਈ ਸਗਲ ਦੂਤ ਮੇਰੀ ਸੇਵਾਲਾਏ ਮੂ ਠਾਕੁਰ ਇਹੋ ਗ੍ਰਹਿ ਸਭ ਤੇਰਾ ਕਹੋ ਨਾਨਕ ਗੁਰ ਕੀ ਆ ਨਵੇਰਾ ਪ੍ਰਭਾਤੀ ਮਹੱਲਾ ਪੰਜਵਾਂ ਮਨ ਮੈਂ ਕ੍ਰੋਧ ਮਹਾ ਅਹੰਕਾਰਾ ਪੂਜਾ ਕਰਹਿ ਬਹੁਤ ਵਿਸਥਾਰਾ ਕਰਿ ਇਸਨਾਨ ਤਨ ਚੱਕਰ ਬਣਾਈ ਅੰਤਰ ਕੀ ਮਾਲ ਕਬ ਹੀ ਨਾ ਜਾਏ ਇਤ ਸੰਜਮ ਪ੍ਰਭ ਕਿਨਹੀ ਨਾ ਪਾਇਆ ਪਗਉਤੀ ਮੁਦਰਾ ਮਨ 모ਇਆ ਮਾਇਆ ਰਹਾਉ ਪਾਪ ਕਰਹਿ ਪੰਚਾਂ ਕੇ ਬਸਰੀ ਤੀਰਥ 나ਏ ਕਹਿ ਸਭ ਉੱਤਰੇ ਬਹੁਰ ਕਮਾਵਹਿ ਹੋਏ ਨ ਸੰਕ ਜੰਪੁਰ ਬਾੰਦ ਖਰੇ ਕਾਲੰਕ ਘੁੰਗਰ ਬਾੰਦ ਬਜਾਵਹਿ ਤਾਲਾ ਅੰਤਰ ਕਪਟ ਫਿਰਹਿ ਬੇਤਾਲਾ ਵਰਮੀ ਮਾਰੀ ਸਾਪ ਨਾਮੂਆ ਰਬ ਸਭ ਕੁਛ ਜਾਣੈ ਜਿਨ ਤੂੰ ਕੀਆ ਪੂਰ ਤਾਪ ਗੇਰੀ ਕੇ ਬਸਤਰਾ ਅਪਦਾ ਕਾ ਮਾਰਿਆ ਗ੍ਰਹ ਤੇ ਨਸਤਾ ਦੇਸ ਛੂੜ ਪਰ ਦੀ ਸਹਿਤਾਇਆ ਪੰਚ ਚੰਡਾਲ ਨਾਲੇ ਲੈ ਆਇਆ ਕਾਨ ਫਰਾਏ ਹਰਾਏ ਟੂਕਾ ਘਰ ਘਰ ਮੰਗੈ ਤ੍ਰਿਪਤਾਵਣ ਤੇ ਚੂਕਾ ਬਨਤਾ ਛੋੜ ਬਦ ਨਦਰ ਪਰ ਨਾਰੀ ਵੇਸ ਨਾ ਪਾਈਐ ਮਹਾ ਦੁਖਿਆਰੀ ਬੋਲੈ ਨਾਹੀ ਹੋਏ ਬੈਠਾ ਮੋਨੀ ਅੰਤਰ ਕਲਪ ਪੁਹਾਈਐ ਜੋਨੀ ਅਨਤੇ ਰਹਤਾ ਦੁਖ ਦੇਹੀ ਸਹਤਾ ਹੁਕਮ ਨਾ ਬੂਝੈ ਵਿਆਪਿਆ ਮਮਤਾ ਬਿਨ ਸਤਗੁਰ ਕਿਨੈ ਨਾ ਪਾਈ ਪਰਮ ਗਤੀ ਪੁੱਛੋ ਸਗਲ ਬੇਦ ਸਿਮਰਤੇ ਮਨ ਮੁਖ ਕਰਮ ਕਰੈ ਆਜਾਈ ਜਿਉ ਬਾਲੂ ਘਰ ਠੌਰ ਨਾ ਠਾਈ ਜਿਸਨੂੰ ਭਏ ਗੋਬਿੰਦ ਦਿਆਲਾ ਗੁਰ ਕਾ ਬਚਨ ਤਿਨ ਬਾਦਿ ਉਪਾਲਾ ਕੋਟ ਮੱਧੇ ਕੋਈ ਸੰਤ ਦਿਖਾਇਆ ਨਾਨਕ ਤਿਨ ਕੈ ਸੰਗਤ ਰਾਇਆ ਜੇ ਹੋਐ ਭਾਗ ਤਾ ਦਰਸ਼ਨ ਪਾਈਐ ਆਪ ਤਰੈ ਸਭ ਕੁਟੰਬ ਤਰਾਈਐ ਰਹਾਉ ਦੂਜਾ ਪ੍ਰਭਾਤੀ ਮਹੱਲਾ ਪੰਜਵਾਂ ਸਿਮਰਤ ਨਾਮ ਕਿਲ ਬਿਕ ਸਭ ਕਾਟੀ ਧਰਮ ਰਾਏ ਕੇ ਕਾਗਰ 파ਟੇ ਸਾਧ ਸੰਗਤ ਮਿਲ ਹਰ ਰਸ ਪਾਇਆ ਪਾਰ ਬ੍ਰਹਮ ਰਿਤ ਮਾਹੀ ਸਮਾਇਆ RAM ਰਮਤ ਹਰ ਹਰ ਸੁਖ ਪਾਇਆ ਤੇਰੇ ਦਾਸ ਚਰਨ ਸਰਨਾਇਆ ਰਹਾਉ ਚੂਕਾ ਗੋਣ ਮਿਟਿਆ ਅੰਧਿਆਰ ਗੁਰ ਦੇ ਖਲਾਇਆ ਮੁਕਤ ਦੁਆਰ ਹਰ ਪ੍ਰੇਮ ਭਗਤ ਮਨ ਤਨ ਸਦ ਰਾਤਾ ਪ੍ਰਭੂ ਜਨਾ ਆਇਆ ਤਬਹੀ ਜਾਤਾ ਘਟ ਘਟ ਅੰਤਰ ਰਵਿਆ ਸੋਈ ਤਿਸ ਬਿਨ ਬੀਜੋ ਨਾਹੀ ਕੋਈ ਬੈਰ ਬਿਰੋਧ ਛੇਦੇ ਭੈ ਪਰਮਾ ਪ੍ਰਭ ਕੋ ਨਿ ਆਤਮਾ ਕੀਨੇ ਧਰਮਾ ਮਹਾ ਤਰੰਗ ਤੇ ਕਾਂਢੇ ਲਾਗਾ ਜਨਮ ਜਨਮ ਕਾ ਟੂਟਾ ਗੰਢਾ ਜਪ ਤਪ ਸੰਜਮ ਨਾਮ ਸੰਭਾਲਿਆ ਆਪਣੈ ਠਾਕੁਰ ਨਦਰ ਨਿਹਾਲਿਆ ਮੰਗਲ ਸੂਖ ਕਲਿਆਣ ਤਥਾਈ ਜਹ ਸੇਵਕ ਗੋਪਾਲ ਗੁਸਾਈ ਪ੍ਰਭ ਸੋ ਪ੍ਰਸੰਨ ਭਏ ਗੋਪਾਲ ਜਨਮ ਜਨਮ ਕੇ ਮਿਟੇ ਬੇਤਾਲ ਹੋਮ ਜਗ ਉਰਦ ਤਪ ਪੂਜਾ ਕੋਟ ਤੀਰਤ ਇਸ ਨਾਨਕ ਰੀਜਾ ਚਰਨ ਕਮਲ ਨਿਮ ਖਰੀਦੈ ਤਾਰੀ ਗੋਬਿੰਦ ਜਪਤ ਸਭ ਕਾਰਜ ਸਾਰੀ ਉਚੇ ਤੇ ਉਚਾ ਪ੍ਰਭ ਥਾਨ ਹਰ ਜਨ ਲਾਭ ਹੈ ਸਹਿਜ ਧਿਆਨ ਦਾਸ ਦਾਸਨ ਕੀ ਬਾਛੋਂ ਧੂਰ ਸਰਬ ਕਲਾ ਪ੍ਰੀਤਮ ਭਰਪੂਰ ਮਾਤ ਪਿਤਾ ਹਰ ਪ੍ਰੀਤਮ ਨੇਰਾ ਮੀਤ ਸਾਜਨ ਪ੍ਰਵਾਸਾ ਤੇਰਾ ਕਰ ਗਹਿ ਲੀਨੇ ਆਪਣੇ ਦਾਸ ਜਪ ਜੀਵੈ ਨਾਨਕ ਗੁਣਤਾਸ